ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel historical travel and search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਇੱਕ ਉਸ ਇਨਸਾਨ ਦੀ ਜਿਹੜਾ ਦੇਸ਼ ਦਾ ਸਭ ਤੋਂ ਉੱਚ ਅਹੁਦੇ 'ਤੇ ਬੈਠਾ ਸੀ, ਭਾਵ ਤਾਨਾਸ਼ਾਹ ਸੀ। ਉਹ ਸੀ ਰਾਸ਼ਟਰਪਤੀ ਈਦੀ ਅਮੀਨ, ਜਿਹੜਾ ਕਿ ਯੁਗਾਂਡਾ ਦਾ ਤਾਨਾਸ਼ਾਹ ਸੀ। ਇਹ ਮਨੁੱਖਾਂ ਦਾ ਮਾਸ ਖਾਂਦਾ ਸੀ। ਇਸ ਦੀ ਮੌਤ ਦੋ ਹਜ਼ਾਰ ਤਿੰਨ ਦੇ ਵਿੱਚ ਹੋਈ। ਬਹੁਤ ਹੈਰਾਨੀ ਹੁੰਦੀ ਹੈ ਕਿ ਆਧੁਨਿਕ ਕਾਲ ਦੇ ਵਿੱਚ ਵੀ ਇਹੋ ਜਿਹੇ ਇਨਸਾਨ, ਇਹੋ ਜਿਹੇ ਮਾਨਵ ਜਿਹੜੇ ਹੈਗੇ ਆ, ਉਹ ਰਹਿੰਦੇ ਸਨ ਜਿਹੜੇ ਮਨੁੱਖਾਂ ਨੂੰ ਵੀ ਖਾ ਜਾਂਦੇ ਸਨ। ਦੁਨੀਆ ਦੇ ਵਿੱਚ ਕਿਤੇ ਕੋਈ ਇੱਦਾਂ ਦੀ ਉਦਾਹਰਨ ਨਹੀਂ ਮਿਲਦੀ ਕਿ ਦੇਸ਼ ਦਾ ਮੁਖੀ ਹੀ ਲੋਕਾਂ ਨੂੰ ਲੋਕਾਂ ਦਾ ਮਾਸ ਖਾਂਦਾ ਹੋਏ। ਜਿਸ ਦੇ ਨਾਲ ਉਸ ਨੂੰ ਘਿਰਣਾ ਹੋ ਜਾਂਦੀ ਸੀਗੀ, ਉਸ ਨੂੰ ਮਾਰ ਦਿੰਦਾ ਸੀਗਾ ਅਤੇ ਉਸ ਨੂੰ ਮਾਰਨ ਤੋਂ ਬਾਅਦ ਉਸ ਦਾ ਮਾਸ ਜਿਹੜਾ ਹੈਗਾ ਮੂੰਹ ਦੇ ਨਾਲ ਖਾ ਜਾਂਦਾ ਸੀ, ਉਸ ਦਾ ਬਲੱਡ ਜਿਹੜਾ ਹੈਗਾ ਉਹ ਪੀ ਜਾਂਦਾ ਸੀ। ਆਖਰ ਇੰਨਾ ਦਰਿੰਦਾ ਇਹ ਕਿਵੇਂ ਬਣਿਆ? ਇਸ ਦਾ ਜਨਮ ਕਿੱਥੇ ਹੋਇਆ? ਕਿਵੇਂ ਇਹ ਤਾਨਾਸ਼ਾਹ ਬਣਿਆ? ਈਦੀ ਅਮੀਨ ਯੁਗਾਂਡਾ ਦਾ ਤਾਨਾਸ਼ਾਹ ਸੀ। ਉੱਨੀ ਸੌ ਇਕਹੱਤਰ ਤੋਂ ਲੈ ਕੇ ਉੱਨੀ ਸੌ ਉਣਾਸੀ ਤੱਕ ਇਹ ਯੁਗਾਂਡਾ ਦਾ ਰਾਸ਼ਟਰਪਤੀ ਰਿਹਾ। ਇਸ ਦਾ ਜਨਮ ਉੱਨੀ ਸੌ ਪੱਚੀ ਦੇ ਵਿੱਚ ਕਬੋਕੋ ਇੱਕ ਜਗ੍ਹਾ ਹੈ ਦੱਖਣੀ ਅਫਰੀਕਾ ਦੇ ਵਿੱਚ, ਉੱਥੇ ਇਸ ਦਾ ਜਨਮ ਹੁੰਦਾ ਹੈ। ਉੱਨੀ ਸੌ ਛਿਆਲੀ ਦੇ ਵਿੱਚ ਇਹ ਬ੍ਰਿਟਿਸ਼ ਅਫਰੀਕਨ ਆਰਮੀ ਜਿਹੜੀ ਹੈ, ਜਿਹਨੂੰ ਕਿੰਗਜ਼ ਅਫਰੀਕਨ ਰਾਈਫਲਸ ਕਿਹਾ ਜਾਂਦਾ ਸੀਗਾ, ਉਹਦੇ ਵਿੱਚ ਇਹ ਸ਼ਾਮਲ ਹੋ ਜਾਂਦਾ ਹੈ। ਇਹ ਜਿਹੜਾ ਵਿੰਗ ਸੀ ਬ੍ਰਿਟਿਸ਼ਰ ਦਾ ਹੀ ਵਿੰਗ ਸੀਗਾ, ਅੰਗਰੇਜ਼ੀ ਸਰਕਾਰ ਦਾ ਵਿੰਗ ਸੀ, ਜਿਹੜਾ ਕਿ ਅਫਰੀਕਾ ਕੰਟੀਨੈਂਟ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਸਥਾਪਿਤ ਕੀਤਾ। ਇਹ ਅੰਗਰੇਜ਼ੀ ਸਰਕਾਰ ਦਾ ਹੀ ਇੱਕ ਵਿੰਗ ਸੀ ਜਿਹੜਾ ਅਫਰੀਕਾ ਮਹਾਂਦੀਪ ਦੇ ਵਿੱਚ ਬਗਾਵਤਾਂ ਨੂੰ ਦਬਾਉਣ ਦੇ ਲਈ ਬਣਾਇਆ ਗਿਆ ਸੀਗਾ। ਉਹਦੇ ਵਿੱਚ ਇਹ ਭਰਤੀ ਹੋ ਗਿਆ। ਸ਼ੁਰੂਆਤ ਵਿੱਚ ਇਹ ਇੱਕ ਰਸੋਈਏ ਦੀ ਪੋਸਟ 'ਤੇ ਇਸ ਨੂੰ ਲਾਇਆ ਗਿਆ। ਹੌਲੀ ਹੌਲੀ ਤਰੱਕੀ ਕਰਦਾ ਕਰਦਾ ਇਹ ਸਰਜੈਂਟ 'ਤੇ ਅਹੁਦੇ 'ਤੇ ਪਹੁੰਚ ਗਿਆ, ਫਿਰ ਕਮਿਸ਼ਨਡ ਆਫੀਸਰ ਬਣ ਗਿਆ ਅਤੇ ਫਿਰ ਇਹ ਜਨਰਲ ਦੇ ਅਹੁਦੇ 'ਤੇ ਪਹੁੰਚ ਗਿਆ। ਉੱਨੀ ਸੌ ਛਿਆਲੀ ਤੋਂ ਲੈ ਕੇ ਉੱਨੀ ਸੌ ਬਾਹਠ ਤੱਕ, ਜਦੋਂ ਤੱਕ ਦੇਸ਼ ਆਜ਼ਾਦ ਹੋਇਆ, ਇਸ ਦਰਮਿਆਨ ਇਸ ਨੇ ਬਹੁਤ ਤਰੱਕੀ ਕੀਤੀ। ਇਸ ਦੀ ਤਰੱਕੀ ਦੇ ਵਿੱਚ ਇਹਦਾ ਸਰੀਰ ਦਾ ਵੀ ਬਹੁਤ ਵੱਡਾ ਰੋਲ ਸੀ, ਕਿਉਂਕਿ ਛੇ ਫੁੱਟ ਚਾਰ ਇੰਚ ਜਿਹੜਾ ਇਹਦੀ ਹਾਈਟ ਸੀਗੀ, ਤਕਰੀਬਨ ਡੇਢ ਕੁਆਂਟਲ ਦੇ ਲਗਭਗ ਇਹਦਾ weight ਸੀਗਾ। ਸੋ ਇਸ ਕਰਕੇ ਅੰਗਰੇਜ਼ੀ ਅਧਿਕਾਰੀਆਂ ਨੇ ਦੇਖਿਆ ਕਿ ਇਹਦਾ ਸਰੀਰ ਬਹੁਤ ਵੱਡਾ ਹੈ, ਸੋ ਇਸ ਨੂੰ ਬਾਕਸਿੰਗ ਦੇ ਵਿੱਚ ਹੈਵੀ weight ਦੇ ਵਿੱਚ ਜਿਹੜਾ ਹੈਗਾ ਟ੍ਰੇਨਿੰਗ ਦਿੱਤੀ ਗਈ। ਉਹਦੇ ਵਿੱਚ ਇਹ ਹੈਵੀ weight boxing champion ਬਣ ਗਿਆ। ਉੱਨੀ ਸੌ ਇਕਵੰਜਾ ਤੋਂ ਲੈ ਕੇ ਉਣਾਹਠ ਤੱਕ ਲਗਾਤਾਰ ਇਹ ਯੁਗਾਂਡਾ ਦਾ ਨੈਸ਼ਨਲ ਚੈਂਪੀਅਨ ਰਿਹਾ।
ਤੇ ਗੇਮਾਂ ਕਰਕੇ ਇਹਦੀ ਤਰੱਕੀ ਹੁੰਦੀ ਗਈ, ਤਰੱਕੀ ਹੁੰਦੀ ਗਈ ਤੇ ਅੰਗਰੇਜ਼ਾਂ ਦਾ ਬਹੁਤ ਵਿਸ਼ਵਾਸ ਪਾਤਰ ਬਣ ਗਿਆ। ਫਿਰ ਅੰਗਰੇਜ਼ਾਂ ਨੇ ਸਮੇਂ-ਸਮੇਂ ਤੇ ਇਸ ਨੂੰ ਕਈ ਮੁਹਿੰਮਾਂ ਦੇ ਵਿੱਚ ਭੇਜਿਆ। ਪਹਿਲਾਂ ਦੱਖਣੀ ਅਫਰੀਕਾ ਦੇ ਵਿੱਚ ਤਾਂ ਇਹ ਭਰਤੀ ਹੋਇਆ, ਉੱਥੋਂ ਫਿਰ ਇਸ ਨੂੰ ਕੀਨੀਆ ਦੇ ਵਿੱਚ ਭੇਜਿਆ ਗਿਆ, ਕਿਉਂਕਿ ਉੱਥੇ ਸਮਾਲੀਅਨ ਜਿਹੜੇ ਵਿਦਰੋਹੀ ਸੀਗੇ, ਉਹਨਾਂ ਨੇ ਵਿਦਰੋਹ ਕੀਤਾ ਹੋਇਆ ਸੀ। ਇਸ ਨੇ ਉੱਥੇ ਜਾ ਕੇ ਇੰਨੇ ਕੁ ਲੋਕਾਂ ਦਾ ਕਤਲੇਆਮ ਕੀਤਾ ਜਿਹਦੀ ਗਿਣਤੀ ਕਰਨੀ ਵੀ ਔਖੀ ਹੈ। ਜਿਵੇਂ ਮੂਲੀਆਂ ਨੂੰ ਅਸੀਂ ਚਾਕੂਆਂ ਦੇ ਨਾਲ ਵੱਢ ਦਿੰਦੇ ਹਾਂ, ਇਸ ਤਰ੍ਹਾਂ ਇਹ ਇਨਸਾਨ ਉੱਥੇ ਲੋਕਾਂ ਦਾ ਕਤਲ ਕਰਦਾ ਸੀ, ਵੱਢ ਦਿੰਦਾ ਸੀਗਾ, ਛਲਣੀ ਛਲਣੀ ਕਰ ਦਿੰਦਾ ਸੀ, ਕੋਈ ਤਰਸ ਨਹੀਂ ਸੀ ਇਸ ਨੂੰ ਆਉਂਦਾ। ਕਿਹਾ ਜਾਂਦਾ ਹੈ ਕਿ ਈਦੀ ਅਮੀਨ ਦੀ ਸਵੇਰ ਜਿਹੜੀ ਹੈਗੀ ਹੈ, ਉਹ ਬਲੱਡ ਦੇ ਨਾਲ ਹੀ ਸ਼ੁਰੂ ਹੁੰਦੀ ਸੀ। ਸੜਕਾਂ ਦੇ ਉੱਤੇ ਲਾਸ਼ਾਂ ਹੀ ਲਾਸ਼ਾਂ ਜਿਹੜੀਆਂ ਹੈਗੀਆਂ ਖੰਡਾਈਆਂ ਹੁੰਦੀਆਂ ਸੀਗੀਆਂ, ਮਾਰੇ ਪਏ ਹੁੰਦੇ ਸਨ। ਤੇ ਉੱਥੇ ਹੀ ਕੀਨੀਆ ਦੇ ਰਿਵੋਲਟ ਦੇ ਸਮੇਂ ਇਸ ਦੀ ਹੋਰ ਅਧਿਕਾਰੀ, ਜਿਹੜਾ ਕਿ ਅੰਗਰੇਜ਼ੀ ਸਰਕਾਰ ਦੇ ਅਧੀਨ ਸੀ, ਉਹਦੇ ਨਾਲ ਮੁਲਾਕਾਤ ਹੁੰਦੀ ਹੈ। ਉਹਦਾ ਨਾਂ ਸੀ ਮਿਲਟਨ ਓਬੋਟੇ। ਮਿਲਟਨ ਓਬੋਟੇ ਵੀ ਇੱਕ ਹਾਈ ਰੈਂਕਡ ਆਫੀਸਰ ਸੀਗਾ, ਇਹ ਵੀ ਹਾਈ ਰੈਂਕਡ ਆਫੀਸਰ ਸੀਗਾ। ਦੋਨਾਂ ਦਾ ਆਪਸ ਵਿੱਚ ਹੀ ਮਿਲਾਪ ਹੋ ਜਾਂਦਾ, ਦੋਨੋਂ ਮਿੱਤਰ ਬਣ ਜਾਂਦੇ ਆ ਤੇ ਅੰਗਰੇਜ਼ੀ ਸਰਕਾਰ ਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਅਹਿਮੀਅਤ ਵੱਧ ਗਈ ਕਿ ਇਹਨਾਂ ਨੇ ਵਿਦਰੋਹ ਨੂੰ ਦਬਾ ਦਿੱਤਾ। ਅੰਗਰੇਜ਼ੀ ਸਰਕਾਰ ਦੇ ਅਫਸਰ ਇੱਜ਼ਤ ਕਰਨ ਲੱਗੇ। ਪਰ ਇਹਨਾਂ ਨੇ ਫਿਰ ਉਸ ਸਮੇਂ ਕੀ ਕੀਤਾ? ਈਦੀ ਅਮੀਨ ਨੂੰ ਪੈਸੇ ਦੀ ਬਹੁਤ ਭੁੱਖ ਸੀਗੀ, ਕਿਉਂਕਿ ਗਰੀਬੀ ਦੇ ਵਿੱਚੋਂ ਉੱਠਿਆ ਹੋਇਆ ਸੀਗਾ। ਸੋ ਗਰੀਬੀ ਦੇ ਵਿੱਚੋਂ ਉੱਠਣ ਕਰਕੇ ਇਸ ਨੇ ਉੱਥੇ ਸਮਗਲਿੰਗ ਸ਼ੁਰੂ ਕਰ ਦਿੱਤੀ। ਮਿਲਟਨ ਓਬੋਟੇ ਦੇ ਨਾਲ ਰਲ ਕੇ ਸਮਗਲਿੰਗ ਕਰਦੇ ਆ। ਇਹ ਹੀਰਿਆਂ ਦੀ ਸਮਗਲਿੰਗ ਕਰਦੇ ਆ, ਇਹਨਾਂ ਤੋਂ ਇਲਾਵਾ ਸੋਨੇ ਦੀ ਸਮਗਲਿੰਗ ਕਰਦੇ ਆ ਤੇ ਹਾਥੀ ਦੰਦ ਦੀ ਸਮਗਲਿੰਗ ਕਰਦੇ ਆ, ਜਿਨ੍ਹਾਂ ਦੇ ਵਿੱਚੋਂ ਬਹੁਤ ਜ਼ਿਆਦਾ ਕਮਾਈ ਜਿਹੜੀ ਹੈਗੀ ਆ ਇਹਨਾਂ ਨੇ ਕੀਤੀ। ਇੱਥੋਂ ਤੱਕ ਕਿ ਦੋਨੋਂ ਵਿਅਕਤੀ ਅੰਦਰ ਖਾਤੇ ਉੱਥੋਂ ਦਾ ਜਿਹੜਾ ਅਮਨੀਸ਼ਨ ਸੀਗਾ, ਜੋ ਬ੍ਰਿਟਿਸ਼ ਸਰਕਾਰ ਦੁਆਰਾ ਇਹਨਾਂ ਨੂੰ ਮਿਲਦਾ ਸੀਗਾ, ਉਹਦੀ ਵੀ ਜਿਹੜੀ ਹੈਗੀ ਆ ਸਮਗਲਿੰਗ ਕਰਨ ਲੱਗੇ। ਤੇ ਉਸ ਤੋਂ ਬਾਅਦ ਇਹਨਾਂ ਕੋਲ ਪੈਸਾ ਬਹੁਤ ਜ਼ਿਆਦਾ ਆ ਗਿਆ। ਫਿਰ ਇਹ ਵਾਪਸ ਯੁਗਾਂਡਾ ਆ ਗਿਆ। ਯੁਗਾਂਡਾ ਦੇ ਵਿੱਚ ਹੀ ਇੱਕ ਹਾਈ ਰੈਂਕਡ ਆਫੀਸਰ ਦੇ ਅਹੁਦੇ ਤੇ ਕੰਮ ਕਰਦਾ ਰਿਹਾ। ਤੇ ਜਦੋਂ ਇਹ ਯੁਗਾਂਡਾ ਆਇਆ, ਉੱਥੋਂ ਇਸ ਨੇ ਲੋਕਾਂ ਦੇ ਨਾਲ ਬਹੁਤ ਨੇੜੇ ਤੋਂ ਵਿਚਰਿਆ। ਕਿਹਾ ਜਾਂਦਾ ਹੈ ਕਿ ਇਸ ਨੇ ਬਹੁਤ ਸਾਰੇ ਘੱਟ ਗਿਣਤੀ ਦੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ, ਉਹਨਾਂ ਨੂੰ ਆਪਣੇ ਪੱਖ ਵਿੱਚ ਕਰਨਾ ਸ਼ੁਰੂ ਕਰ ਦਿੱਤਾ। ਇੱਕ ਤਰ੍ਹਾਂ ਇਹ ਕਹਿ ਲਓ ਕਿ ਛੋਟੀ ਜਿਹੀ ਆਰਮੀ ਜਿਹੜੀ ਹੈਗੀ ਇਸ ਨੇ ਤਿਆਰ ਕਰ ਲਈ। ਮਿਲਟਨ ਓਬੋਟੇ ਵੀ ਜਿਹੜਾ ਹੈਗਾ ਇਹਦੇ ਨਾਲ ਸਹਿਯੋਗ ਕਰ ਰਿਹਾ ਸੀਗਾ। ਹਾਲਾਤ ਜਿਹੜੇ ਉੱਥੇ ਇੰਨੇ ਖਰਾਬ ਹੋ ਗਏ ਕਿ ਅੰਗਰੇਜ਼ੀ ਸਰਕਾਰ ਨੂੰ ਉੱਨੀ ਸੌ ਬਾਹਠ ਦੇ ਵਿੱਚ ਯੁਗਾਂਡਾ ਨੂੰ ਛੱਡ ਕੇ ਭੱਜਣਾ ਪਿਆ, ਦੇਸ਼ ਨੂੰ ਆਜ਼ਾਦ ਕਰਨਾ ਪਿਆ। ਹੁਣ ਦੇਸ਼ ਆਜ਼ਾਦ ਹੋ ਗਿਆ। ਆਜ਼ਾਦ ਹੋਣ ਤੋਂ ਬਾਅਦ ਯੁਗਾਂਡਾ ਦੀ ਕਮਾਂਡ ਜਿਹੜੀ ਹੈਗੀ ਹੈ, ਉਹ ਦੋ ਵਿਅਕਤੀਆਂ ਨੇ ਦਿੱਤੀ ਗਈ। ਇੱਕ ਸੀ ਮਿਲਟਨ ਓਬੋਟੇ, ਜੋ ਰਾਸ਼ਟਰਪਤੀ ਬਣਾਇਆ ਗਿਆ, ਦੂਜਾ ਸੀਗਾ ਈਦੀ ਅਮੀਨ, ਜੋ ਡਿਪਟੀ ਕਮਾਂਡਰ ਬਣਾਇਆ ਗਿਆ।
ਉਹ ਮਿਲਟਨ ਓਬੋਟੇ ਦੇ ਹੱਥ ਵਿੱਚ ਦੇਸ਼ ਦੀ ਕਮਾਂਡ ਆ ਗਈ ਅਤੇ ਸਹਾਇਕ ਜਿਹੜਾ ਹੈਗਾ ਈਦੀ ਅਮੀਨ ਸੀ। ਇਹ ਦੇਸ਼ ਨੂੰ ਚਲਾਉਂਦੇ ਰਹੇ। ਉੱਨੀ ਸੌ ਬਾਹਠ ਤੋਂ ਲੈ ਕੇ ਉੱਨੀ ਸੌ ਇਕਹੱਤਰ ਤੱਕ ਇਹਨਾਂ ਦੀ ਜੋੜੀ ਜਿਹੜੀ ਹੈਗੀ ਆ ਕੰਮ ਕਰਦੀ ਰਹੀ। ਪਰ ਅੰਦਰ ਖਾਤੇ ਈਦੀ ਅਮੀਨ ਦੀਆਂ ਇੱਛਾਵਾਂ ਜਿਹੜੀਆਂ ਸੀਗੀਆਂ ਬਹੁਤ ਵੱਡੀਆਂ ਸੀ। ਉਹ ਚਾਹੁੰਦਾ ਸੀ ਕਿ ਦੇਸ਼ ਦਾ ਸਾਰਾ ਕੁਝ ਉਹਦੇ ਹੱਥ ਵਿੱਚ ਹੋਵੇ, ਉਹ ਦੇਸ਼ ਨੂੰ ਚਲਾਵੇ, ਮਿਲਟਨ ਜਿਹੜਾ ਹੈਗਾ ਉਹਦੇ ਉੱਤੇ ਰੋਹਬ ਨਾ ਮਾਰੇ, ਕਿਉਂਕਿ ਤਾਕਤ ਦਾ ਨਸ਼ਾ, ਪੈਸੇ ਦੀ ਭੁੱਖ ਜਿਹੜੀ ਹੈਗੀ ਹੈ, ਇਹ ਬਹੁਤ ਘੱਟ ਲੋਕ ਆ ਜਿਹੜੇ ਕੰਟਰੋਲ ਕਰ ਪਾਉਂਦੇ ਆ। ਪੈਸੇ ਦੀ ਭੁੱਖ ਨੇ ਇਸ ਨੂੰ ਅੰਨ੍ਹਾ ਕਰ ਦਿੱਤਾ ਅਤੇ ਫਿਰ ਇਹ ਆਪਣੇ ਦੋਸਤ ਨੂੰ ਹੀ ਦਗਾ ਦੇਣ ਲੱਗ ਗਿਆ। ਕਿਹਾ ਜਾਂਦਾ ਹੈ ਕਿ ਉੱਨੀ ਸੌ ਸੱਤਰ ਦੇ ਲਗਭਗ ਇਸ ਨੇ ਆਪਣੇ ਕੁਝ ਬੰਦੇ ਹਾਇਰ ਕੀਤੇ, ਉਹਨਾਂ ਬੰਦਿਆਂ ਦੁਆਰਾ ਮਿਲਟਨ ਦੇ ਉੱਪਰ ਅਟੈਕ ਕਰਾ ਦਿੱਤਾ ਗਿਆ, ਜਾਨਲੇਵਾ ਹਮਲਾ ਕਰਾ ਦਿੱਤਾ ਗਿਆ ਤਾਂ ਕਿ ਉਸ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਏ ਅਤੇ ਆਪ ਖੁਦ ਜਿਹੜਾ ਦੇਸ਼ ਦਾ ਤਾਨਾਸ਼ਾਹ ਬਣ ਜਾਏ। ਮਿਲਟਨ ਓਬੋਟੇ ਤੇ ਬਚ ਗਿਆ, ਪਰ ਉਸ ਨੂੰ ਅਹਿਸਾਸ ਹੋ ਗਿਆ ਕਿ ਇਸ ਬੰਦੇ ਨੇ ਉਸ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ, ਉਸ ਦੇ ਨਾਲ ਧੋਖਾ ਕੀਤਾ ਹੈ, ਜਿਹੜਾ ਉਸਨੇ ਕਦੇ ਨਹੀਂ ਸੀ ਸੋਚਿਆ ਕਿ ਮੇਰੇ ਨਾਲ ਧੋਖਾ ਹੋ ਸਕਦਾ ਹੈ, ਕਿਉਂਕਿ ਉਹ ਤਾਂ ਕਿੰਨੇ ਸਾਲਾਂ ਤੋਂ ਲਗਾਤਾਰ ਇਹਦੇ ਨਾਲ ਕੰਮ ਕਰ ਰਿਹਾ ਸੀ। ਬਿਜ਼ਨਸ ਦੋਨਾਂ ਦਾ ਸਾਂਝਾ ਸੀ, ਦੋ ਨੰਬਰ ਦਾ ਧੰਦਾ ਵੀ ਦੋਨੋਂ ਸਾਂਝਾ ਕਰਦੇ ਸੀਗੇ, ਪੈਸਾ ਜਿਹੜਾ ਹੈਗਾ ਉਹਦੇ 'ਚ ਬਹੁਤ ਦੋਨਾਂ ਨੇ ਕਮਾਇਆ। ਇਸੇ ਸਮੇਂ ਕਿਹਾ ਜਾਂਦਾ ਹੈ ਕਿ ਇੱਕ ਸਮਾਂ ਉਹ ਵੀ ਸੀਗਾ ਜਦੋਂ ਬ੍ਰਿਟਿਸ਼ ਸਰਕਾਰ ਇਹਦੇ ਵਿਰੁੱਧ ਕਾਰਵਾਈ ਵੀ ਕਰਨ ਲੱਗੀ ਸੀ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਈਦੀ ਅਮੀਨ ਦੋ ਨੰਬਰ ਦਾ ਧੰਦਾ ਕਰਦਾ ਹੈ, ਪਰ ਉਹ ਕਿਸੇ ਕਾਰਨ ਕਰਕੇ ਉਦੋਂ ਤੇ ਕਾਰਵਾਈ ਨਹੀਂ ਹੋਈ ਸੀ। ਹੁਣ ਜਦੋਂ ਮਿਲਟਨ ਦੇ ਉੱਪਰ ਅਟੈਕ ਕੀਤਾ ਗਿਆ, ਉਸ ਸਮੇਂ ਇਹ ਸਾਰੀਆਂ ਸੈਨਾਵਾਂ ਦਾ ਮੁਖੀ ਲਾਇਆ ਹੋਇਆ ਸੀ। ਉਸ ਨੇ ਗੁੱਸੇ ਦੇ ਵਿੱਚ ਆ ਕੇ ਮਿਲਟਨ ਨੇ ਇਸ ਦੀ ਪੋਸਟ ਨੂੰ ਘਟਾ ਦਿੱਤਾ, ਇਸ ਨੂੰ ਸਿਰਫ ਇੱਕ ਸੈਨਾ ਦਾ ਮੁਖੀ ਲਗਾਇਆ ਗਿਆ, ਜਿਸ ਕਰਕੇ ਗੁੱਸੇ ਵਿੱਚ ਆ ਗਿਆ। ਜਦੋਂ ਮਿਲਟਨ ਓਬੋਟੇ ਸਿੰਗਾਪੁਰ ਦੇ ਟੂਰ 'ਤੇ ਜਾਂਦਾ ਹੈ ਤਾਂ ਇਹ ਉਸ ਤੋਂ ਬਾਅਦ ਰਿਵੋਲਟ ਕਰ ਦਿੰਦਾ ਹੈ। ਲੋਕਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਇਸ ਨੇ ਪਰ ਆਪਣਾ ਜ਼ਹਿਰ ਜਿਹੜਾ ਘੋਲਿਆ, ਲੋਕਾਂ ਨੂੰ ਸਬਜ਼ ਬਾਗ ਦਿਖਾਏ ਗਏ ਕਿ ਦੇਸ਼ ਤਬਾਹ ਹੋ ਰਿਹਾ ਹੈ, ਦੇਸ਼ ਦਾ ਸੰਵਿਧਾਨ ਖਤਰੇ ਦੇ ਵਿੱਚ ਹੈ, ਵਿਦੇਸ਼ੀ ਲੋਕ ਇੱਥੇ ਆ ਕੇ ਕਬਜ਼ਾ ਕਰਦੇ ਪਏ ਆ, ਅਸੀਂ ਤਾਂ ਫੇਰ ਗੁਲਾਮ ਹੋ ਜਾਵਾਂਗੇ। ਸੋ ਇਸ ਤਰ੍ਹਾਂ ਦੀਆਂ ਭਾਵਨਾਵਾਂ ਜਦੋਂ ਇਹ ਲੋਕਾਂ ਦੇ ਵਿੱਚ ਲੈ ਕੇ ਗਿਆ, ਲੋਕ ਭੋਲੇ ਭਾਲੇ ਸੀਗੇ, ਲੋਕਾਂ ਨੂੰ ਨਹੀਂ ਪਤਾ ਸੀਗਾ। ਉਹਨਾਂ ਨੂੰ ਇਹ ਲੱਗਿਆ ਕਿ ਇਹ ਤਕੜਾ ਖਿਡਾਰੀ ਹੈ, ਦੇਸ਼ ਵਿੱਚ ਇਹਦਾ ਨਾਮ ਹੈਗਾ, ਇਹ ਸਾਡੇ ਲਈ ਜੋ ਕਹਿ ਰਿਹਾ ਉਹ ਵਧੀਆ ਹੀ ਕਹਿ ਰਿਹਾ। ਇਸ ਨੇ ਵਿਦਰੋਹ ਕਰ ਦਿੱਤਾ। ਕਿਹਾ ਜਾਂਦਾ ਕਿ ਤਿੰਨ ਕੁ ਘੰਟਿਆਂ ਦੇ ਵਿੱਚ ਹੀ ਸਾਰਾ ਯੁਗਾਂਡਾ ਜਿਹੜਾ ਹੈਗਾ ਇਸ ਦੇ ਕਬਜ਼ੇ ਵਿੱਚ ਆ ਗਿਆ, ਕਿਉਂਕਿ ਸੈਨਾ ਦੇ ਵਿੱਚ ਇਸ ਨੇ ਪਹਿਲਾਂ ਹੀ ਪਕੜ ਮਜ਼ਬੂਤ ਬਣਾ ਲਈ ਸੀ। ਉਸ ਵਿਦਰੋਹ ਤੋਂ ਬਾਅਦ ਇਹ ਦੇਸ਼ ਦਾ ਤਾਨਾਸ਼ਾਹ ਬਣ ਗਿਆ ਅਤੇ ਫਿਰ ਉੱਨੀ ਸੌ ਇਕਹੱਤਰ ਤੋਂ ਲੈ ਕੇ ਉੱਨੀ ਸੌ ਉਣਾਸੀ ਤੱਕ ਇਸ ਅਹੁਦੇ 'ਤੇ ਰਹਿੰਦਾ ਹੈ। ਫਿਰ ਸ਼ੁਰੂ ਹੁੰਦੀ ਹੈ ਅਸਲੀ ਗੇਮ।
ਉੱਨੀ ਸੌ ਇਕਹੱਤਰ ਤੋਂ ਲੈ ਕੇ ਤਕਰੀਬਨ ਤਿਹੱਤਰ, ਚੁਹੱਤਰ ਜਾਂ ਪਝੱਤਰ ਤੱਕ ਲਾ ਲਓ, ਚਾਰ ਪੰਜ ਸਾਲ ਤੱਕ ਕੋਈ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਲੱਗਿਆ ਕਿ ਕੀ ਹੋ ਰਿਹਾ, ਕਿਉਂਕਿ ਜਿਹੜੇ ਲੋਕ ਉੱਥੋਂ ਕੱਢੇ ਗਏ ਸੀਗੇ ਉਹਨਾਂ ਕਰਕੇ ਦੇਸ਼ ਦੀ ਇਕੋਨਮੀ ਨੂੰ ਕੁਝ ਕੁ ਫਰਕ ਪਿਆ, ਥੋੜ੍ਹੀ ਇੰਪਰੂਵਮੈਂਟ ਹੋਈ, ਪਰ ਕੁਝ ਸਾਲਾਂ ਬਾਅਦ ਇਕੋਨਮੀ ਦਾ ਡਾਊਨਫਾਲ ਸ਼ੁਰੂ ਹੋ ਗਿਆ। ਬਾਹਰਲੇ ਦੇਸ਼ਾਂ ਦੁਆਰਾ ਇਹਦਾ ਜਿਹੜਾ ਹੈਗਾ ਬਾਈਕਾਟ ਸ਼ੁਰੂ ਕਰ ਦਿੱਤਾ ਗਿਆ। ਹਾਲਾਂਕਿ ਜਿਹੜੇ ਅਰਬ ਕੰਟਰੀ ਸੀ, ਲੀਬੀਆ ਦਾ ਤਾਨਾਸ਼ਾਹ ਕਰਨਲ ਗਦਾਫੀ, ਉਹ ਇਹਦੀ ਸਪੋਰਟ ਕਰਦੇ ਸੀਗੇ, ਪਰ ਉਹ ਇੱਥੇ ਪੈਸੇ ਦੇ ਮਾਮਲੇ 'ਚ ਉਹ ਵੀ ਕੁਝ ਨਹੀਂ ਕਰ ਸਕੇ। ਅਤੇ ਉੱਨੀ ਸੌ ਚੁਹੱਤਰ ਤੋਂ ਬਾਅਦ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ। ਫਿਰ ਤਾਂ ਇਹ ਆਪਣੇ ਵਿਦਰੋ ਵਿਰੋਧੀ ਜਿਹੜੇ ਸੀਗੇ, ਭਾਵੇਂ ਉਹਦੇ ਦੇ ਵਿੱਚ ਕੋਈ ਜੱਜ ਹੈ, ਭਾਵੇਂ ਕੋਈ ਪੁਲਿਸ ਅਫਸਰ ਹੈ, ਭਾਵੇਂ ਕੋਈ ਰਾਜਨੇਤਾ ਹੈ ਜਾਂ ਕਿਸੇ ਹੋਰ ਅਹੁਦੇ 'ਤੇ ਲੱਗਿਆ ਹੋਇਆ, ਜਿਹੜਾ ਵੀ ਇਸ ਨੂੰ ਲੱਗਿਆ, ਜਿਹਦੇ ਉੱਤੇ ਵੀ ਇਸ ਨੇ ਥੋੜ੍ਹਾ ਮੋਟਾ ਸ਼ੱਕ ਕੀਤਾ, ਉਸ ਨੂੰ ਮੂਲੀਆਂ ਦੀ ਤਰ੍ਹਾਂ ਵੱਢ ਦਿੱਤਾ ਗਿਆ, ਮਾਰ ਦਿੱਤਾ ਗਿਆ। ਇਸ ਦੇ ਜ਼ੁਲਮ ਜਿਹੜੇ ਹੈਗੇ ਆ ਰੁਕਣ ਦਾ ਨਾਂ ਨਹੀਂ ਸੀ ਲੈਂਦੇ ਅਤੇ ਨਾ ਦੁਨੀਆ ਨੂੰ ਪਤਾ ਲੱਗ ਰਿਹਾ ਸੀ ਕਿ ਇੰਨੇ ਜ਼ੁਲਮ ਕਰਦਾ ਏ। ਇਹ ਤਾਂ ਕੁਦਰਤੀ ਕੁਝ ਕੁ ਵਿਅਕਤੀਆਂ ਦਾ ਸਾਹਸ ਦੇਖੋ ਜਿਨ੍ਹਾਂ ਨੇ ਇਸ ਦਾ ਭਾਂਡਾ ਜਿਹੜਾ ਹੈਗਾ ਉਹ ਫੁੱਟਿਆ, ਦੁਨੀਆ ਨੂੰ ਦੱਸਿਆ ਕਿ ਇਹ ਇੱਦਾਂ ਦਾ ਇਨਸਾਨ ਹੈ ਜਿਹੜਾ ਮਨੁੱਖਾਂ ਨੂੰ ਹੀ ਖਾ ਜਾਂਦਾ ਏ। ਸਭ ਤੋਂ ਪਹਿਲਾਂ ਇਹਦਾ ਡਾਕਟਰ ਸੀ, ਇੱਕ ਡਾਕਟਰ ਜਿਸ ਨੇ ਕਿ ਇਸ ਦੇ ਮਕਾਨ ਦੇ ਵਿੱਚ ਰਹਿੰਦਾ ਸੀਗਾ। ਜਦੋਂ ਇਸ ਦੇ ਪਰਸਨਲ ਕਮਰੇ ਦੇ ਵਿੱਚ ਗਿਆ, ਉੱਥੇ ਜਾ ਕੇ ਉਸਨੇ ਦੇਖਿਆ ਕਿ ਉੱਥੇ ਤਾਂ ਮਨੁੱਖੀ ਮਾਸ ਪਿਆ ਹੈ, ਕੁਛ ਮਨੁੱਖੀ ਅੰਗ ਜਿਹੜੇ ਹੈਗੇ ਉੱਥੇ ਪਏ ਆ, ਤਾਂ ਉਹ ਬੜਾ ਹੈਰਾਨ ਹੋ ਗਿਆ। ਉਸ ਨੇ ਦੁਨੀਆ ਨੂੰ ਪਹਿਲੀ ਵਾਰੀ ਦੱਸਿਆ ਕਿ ਇਹ ਆਦਮਖੋਰ ਹੈ, ਇਹ ਮਨੁੱਖਾਂ ਨੂੰ ਖਾਂਦਾ ਏ। ਸੋ ਪਹਿਲੀ ਵਾਰੀ ਦੁਨੀਆ ਦੇ ਸਾਹਮਣੇ ਇੱਕ ਸਬੂਤ ਆਇਆ ਉਸ ਡਾਕਟਰ ਦੁਆਰਾ, ਜਿਸ ਨੇ ਦੁਨੀਆ ਨੂੰ ਦੱਸਿਆ ਕਿ ਈਦੀ ਅਮੀਨ ਆਦਮਖੋਰ ਹੈ, ਇਹ ਮਨੁੱਖਾਂ ਨੂੰ ਖਾ ਜਾਂਦਾ ਏ। ਦੂਜਾ ਸਬੂਤ ਉਸ ਸਮੇਂ ਪਤਾ ਲੱਗਿਆ ਜਦੋਂ ਯੁਗਾਂਡਾ ਦਾ ਚੀਫ ਜਸਟਿਸ ਈਦੀ ਅਮੀਨ ਦੇ ਵਿਰੁੱਧ ਫੈਸਲੇ ਕਰਨ ਲੱਗਿਆ, ਇਸ ਨੇ ਉਸ ਨੂੰ ਮਰਵਾ ਦਿੱਤਾ। ਜਦੋਂ ਮਰਵਾਇਆ ਗਿਆ, ਉਹਦਾ ਪੋਸਟਮਾਰਟਮ ਜਦੋਂ ਹੋ ਰਿਹਾ ਸੀਗਾ, ਉਸ ਸਮੇਂ ਉੱਥੇ ਗਿਆ, ਉਸ ਨੂੰ ਇਕੱਲੇ ਦੇ ਵਿੱਚ ਉਹਦੀ ਲਾਸ਼ ਨੂੰ ਰੱਖ ਲਿਆ ਗਿਆ। ਕਿਹਾ ਜਾਂਦਾ ਕਿ ਉਸ ਦੇ ਦੰਦੀਆਂ ਵੱਢ ਵੱਢ ਕੇ ਕਾਫੀ ਹਿੱਸਾ ਜਿਹੜਾ ਹੈਗਾ ਉਹਦੇ ਸਰੀਰ ਦਾ ਇਹ ਖਾ ਗਿਆ। ਮਤਲਬ ਕਿ ਇੰਨੀ ਜ਼ਿਆਦਾ ਨਫ਼ਰਤ ਉਸ ਜੱਜ ਉੱਪਰ ਇਸ ਨੂੰ ਸੀਗੀ ਕਿ ਉਸ ਦਾ ਮਾਸ ਹੀ ਜਿਹੜਾ ਹੈਗਾ ਇਹ ਮੂੰਹ ਦੇ ਨਾਲ ਜਿੰਦ ਮਰੇ ਹੋਏ ਦਾ ਖਾ ਗਿਆ। ਉਸ ਤੋਂ ਬਾਅਦ ਤੀਜੀ ਉਦਾਹਰਣ ਜਿਹੜੀ ਹੈਗੀ ਹੈ ਉਹ ਮਿਲਦੀ ਹੈਗੀ ਹੈ ਇਸ ਦੀ ਪਤਨੀ ਦੀ। ਇਹਦੀ ਪਤਨੀ ਦਾ ਨਾਂ ਸੀ ਕੇਆ ਡੋਰਾ, ਸੈਕਿੰਡ ਵਾਈਫ ਸੀ। ਵੈਸੇ ਇਹਦੀਆਂ ਕੁੱਲ ਛੇ ਪਤਨੀਆਂ ਸੀਗੀਆਂ ਅਤੇ ਪੰਤਾਲੀ ਦੇ ਲਗਭਗ ਇਹਦੇ ਬੱਚੇ ਸੀਗੇ। ਜਿਹੜੀ ਸੈਕਿੰਡ ਇਹਦੀ ਪਤਨੀ ਸੀਗੀ ਉਹਦੇ ਨਾਲ ਬਹੁਤ ਅਟੈਚਮੈਂਟ ਸੀਗੀ। ਜਦੋਂ ਉਸ ਨੂੰ ਇਹਦੀਆਂ ਗੱਲਾਂ ਦਾ ਪਤਾ ਲੱਗਿਆ ਕਿ ਇਹ ਤਾਂ ਲੋ ਮਨੁੱਖਾਂ ਨੂੰ ਹੀ ਖਾਈ ਜਾ ਰਿਹਾ, ਤਾਂ ਉਹ ਨਫ਼ਰਤ ਕਰਨ ਲੱਗ ਗਈ।
ਅਤੇ ਉਹਦਾ ਪਿਆਰ ਜਿਹੜਾ ਹੈਗਾ ਈਦੀ ਅਮੀਨ ਦੀ ਥਾਂ 'ਤੇ ਇੱਕ ਆਪਣੇ ਡਾਕਟਰ ਦੇ ਨਾਲ ਪੈਣਾ ਸ਼ੁਰੂ ਹੋ ਗਿਆ। ਇਹ ਖਬਰ ਜਿਹੜੀ ਹੈਗੀ ਹੈ ਈਦੀ ਅਮੀਨ ਨੂੰ ਮਿਲ ਗਈ ਕਿ ਉਸ ਦੀ ਪਤਨੀ ਜਿਹੜੀ ਹੈਗੀ ਹੈ ਉਹ ਡਾਕਟਰ ਦੇ ਨਾਲ ਉਸ ਦਾ ਮੇਲ ਮਿਲਾਪ ਹੋਇਆ ਹੋਇਆ ਹੈ। ਇਸ ਨੇ ਦੋਨਾਂ ਨੂੰ ਚੱਕਿਆ, ਦੋਨਾਂ ਨੂੰ ਚੱਕ ਕੇ ਬਹੁਤ ਬੁਰੀ ਤਰ੍ਹਾਂ ਮੌਤ ਜਿਹੜੀ ਹੈਗੀ ਆ ਉਹਨਾਂ ਨੂੰ ਦਿੱਤੀ। ਇੰਨੀ ਭਿਆਨਕ ਮੌਤ ਦਿੱਤੀ ਕਿ ਉਸ ਨੂੰ ਸੁਣ ਕੇ ਵੀ ਜਿਹੜੀ ਹੈਗੀ ਆ ਰੂਹ ਕੰਬ ਜਾਂਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਲਗਾਤਾਰ ਇਹ ਮਾਰਦਾ ਗਿਆ। ਹੁਣ ਇਹਦੇ ਬਾਰੇ ਸਬੂਤ ਜਿਹੜੇ ਹੈਗੇ ਆ, ਇੱਕ ਇਤਿਹਾਸਕਾਰ ਹੈ, ਉਹਦਾ ਨਾਮ ਹੈਗਾ ਜਾਰਜ ਇਵਾਨ ਸਮਿਥ, ਉਹਦੀ ਕਿਤਾਬ ਹੈ ਗੋਸਟਸ ਆਫ ਕੰਪਾਲਾ। ਇਸ ਨੂੰ ਜੇਕਰ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਈਦੀ ਅਮੀਨ ਦੀਆਂ ਕਾਲੀਆਂ ਕਰਤੂਤਾਂ ਦਾ ਸਾਰਾ ਪਤਾ ਲੱਗ ਜਾਏਗਾ ਕਿ ਕਿਵੇਂ ਇਹ ਮਨੁੱਖਾਂ ਨੂੰ ਮਾਰਦਾ ਸੀਗਾ ਔਰ ਕਿੰਨੇ ਲੋਕ ਇਸ ਨੇ ਮਾਰੇ। ਮੰਨਿਆ ਜਾਂਦਾ ਹੈ ਕਿ ਹਿਟਲਰ ਤੋਂ ਬਾਅਦ ਇਹ ਉਸ ਕਾਲ ਦਾ ਸਭ ਤੋਂ ਖਤਰਨਾਕ ਇਨਸਾਨ ਸੀ ਜਿਹਨੇ ਛੇ ਲੱਖ ਲੋਕਾਂ ਦਾ ਕਤਲ ਕੀਤਾ ਯੁਗਾਂਡਾ ਦੇ ਵਿੱਚ। ਛੇ ਲੱਖ ਲੋਕ। ਹਿਟਲਰ ਜਿਹੜਾ ਹੈਗਾ ਉਸ ਨੂੰ ਸੱਠ ਲੱਖ ਲੋਕਾਂ ਦਾ ਕਾਤਲ ਮੰਨਿਆ ਜਾਂਦਾ ਹੈ। ਇਸ ਨੇ ਛੇ ਲੱਖ ਲੋਕ ਜਿਹੜੇ ਹੈਗੇ ਆ ਉਸ ਸਮੇਂ ਯੁਗਾਂਡਾ 'ਚ ਕਤਲ ਕੀਤੇ, ਖੂਨ ਦੀਆਂ ਇੱਕ ਤਰ੍ਹਾਂ ਦੀਆਂ ਨਦੀਆਂ ਬਹਾ ਦਿੱਤੀਆਂ। ਦੂਜਾ ਸੀਗਾ ਇਸ ਦਾ ਹੈਲਥ ਮਿਨਿਸਟਰ ਹੈਨਰੀ ਕੋਇੰਬਾ, ਉਹਦੀ ਕਿਤਾਬ ਦਾ ਨਾਮ ਹੈਗਾ A State of Blood: The Inside Story of the Idi Amin। ਇਹ ਕਿਤਾਬ ਜਿਹੜੀ ਹੈਗੀ ਹੈ ਈਦੀ ਅਮੀਨ ਦੇ ਹੈਲਥ ਮਿਨਿਸਟਰ ਨੇ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਲਿਖੀ ਸੀਗੀ। ਇਹਦੇ ਵਿੱਚ ਵੀ ਉਹ ਸਾਰੀਆਂ ਕਾਲੀਆਂ ਕਰਤੂਤਾਂ ਜਿਹੜੀਆਂ ਈਦੀ ਅਮੀਨ ਨੇ ਕੀਤੀਆਂ, ਉਹਨਾਂ ਨੂੰ ਨਸ਼ਰ ਕੀਤਾ ਗਿਆ ਹੈ। ਹੁਣ ਇਸ ਤਰ੍ਹਾਂ ਦੇ ਨਾਲ ਇਹ ਦੁਨੀਆ ਦਾ ਉਹ ਬਹੁਤ ਘਿਰਣਾਦਾਇਕ ਇਨਸਾਨ ਹੈ ਜਿਹੜਾ ਕਿ ਮਨੁੱਖਾਂ ਨੂੰ ਹੀ ਖਾਂਦਾ ਸੀ, ਉਹ ਵੀ ਇੱਕ ਉੱਚ ਅਹੁਦੇ ਉੱਤੇ ਲੱਗਿਆ ਹੋਇਆ। ਹੁਣ ਇਹ ਇਸ ਤਰ੍ਹਾਂ ਕਿਉਂ ਬਣਿਆ? ਦੁਨੀਆ 'ਚ ਕਿਤੇ ਵੀ ਕੋਈ ਉਦਾਹਰਨ ਨਹੀਂ ਹੈਗੀ ਕਿ ਦੇਸ਼ ਦਾ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਮਨੁੱਖਾਂ ਨੂੰ ਹੀ ਖਾਈ ਜਾਂਦਾ ਹੋਵੇ, ਉਹਨਾਂ ਦਾ ਮਾਸ ਖਾਂਦਾ ਹੋਵੇ। ਹੁਣ ਇਹ ਬਣਿਆ ਕਿਵੇਂ? ਇੱਕ ਕਬੀਲਾ ਹੈ ਦੱਖਣੀ ਅਫਰੀਕਾ ਦੇ ਵਿੱਚ ਕਾਕੂਆ। ਕਾਕੂਆ ਕਬੀਲਾ ਅੱਜ ਵੀ ਤੁਸੀਂ ਦੱਖਣੀ ਅਫਰੀਕਾ 'ਚ ਉਹ ਲੋਕ ਵਿਚਰਦੇ ਹੈਗੇ ਆ। ਅੱਜ ਵੀ ਤੁਸੀਂ ਦੇਖੋਗੇ ਉਹ ਲੋਕ ਜਾਨਵਰਾਂ ਦਾ ਖੂਨ ਪੀਂਦੇ ਆ, ਪਸ਼ੂਆਂ ਦਾ ਖੂਨ ਪੀ ਜਾਂਦੇ ਆ। ਉਹ ਜਿੰਦਾ ਪਸ਼ੂਆਂ ਦਾ ਖੂਨ ਕੱਢ ਲੈਂਦੇ ਆ ਜਾਂ ਮਾਰ ਕੇ ਕੱਢ ਲੈਂਦੇ ਆ, ਉਹ ਖੂਨ ਪੀਂਦੇ ਆ। ਅਤੇ ਇਹਦਾ ਪਿਛੋਕੜ ਮੰਨਿਆ ਜਾਂਦਾ ਕਿ ਉਸ ਕਾਕੂਆ ਜਾਤੀ ਦੇ ਨਾਲ ਸੀਗਾ, ਜਿਹਦੇ ਕਰਕੇ ਇਹ ਆਦਮਖੋਰ ਬਣ ਗਿਆ। ਪਸ਼ੂਆਂ ਦਾ ਖੂਨ ਪੀਣ ਦੀ ਆਦਤ ਸੀਗੀ, ਹੌਲੀ ਹੌਲੀ ਇਹਦੀ ਆਦਤ ਜਿਹੜੀ ਹੈਗੀ ਆ ਮਨੁੱਖਾਂ ਦਾ ਖੂਨ ਪੀਣ ਦੀ ਬਣ ਗਈ। ਸੋ ਇਸ ਤਰ੍ਹਾਂ ਦੇ ਨਾਲ ਇਹ ਬਹੁਤ ਹੀ ਘਿਰਣਾਦਾਇਕ ਇਨਸਾਨ ਜਿਹੜਾ ਹੈਗਾ ਯੁਗਾਂਡਾ 'ਚ ਜ਼ੁਲਮ ਕਰਦਾ ਗਿਆ। ਫਿਰ ਉਹਦਾ ਅੰਤ ਕਿਵੇਂ ਹੋਇਆ? ਕਿਉਂਕਿ ਭੁੱਖ ਜਿਹੜੀ ਹੈਗੀ ਆ ਇਸ ਦੀ ਵੱਧਦੀ ਗਈ, ਸ਼ੋਹਰਤ ਦੀ ਭੁੱਖ, ਦੇਸ਼ ਦਾ ਵਿਸਥਾਰ ਕਰਨ ਦੀ ਭੁੱਖ। ਫਿਰ ਇਸ ਨੇ ਤੰਜ਼ਾਨੀਆ ਦੇ ਉੱਤੇ ਅਟੈਕ ਕਰ ਦਿੱਤਾ। ਤੰਜ਼ਾਨੀਆ ਦੀ ਸਪੋਰਟ ਜਿਹੜੀ ਹੈਗੀ ਆ ਕਈ ਹੋਰ ਦੇਸ਼ਾਂ ਨੇ ਕੀਤੀ ਅਤੇ ਯੁਗਾਂਡਾ ਦੇ ਉੱਪਰ ਉਹਨਾਂ ਨੇ ਮੋੜਵਾਂ ਹਮਲਾ ਕੀਤਾ। ਈਦੀ ਅਮੀਨ ਨੂੰ ਯੁਗਾਂਡਾ ਛੱਡ ਕੇ ਉੱਨੀ ਸੌ ਉਣਾਸੀ 'ਚ ਭੱਜਣਾ ਪਿਆ।
ਉੱਥੋਂ ਦੀਆਂ ਫੌਜਾਂ ਇਹਨੂੰ ਲੱਭ ਰਹੀਆਂ ਸੀਗੀਆਂ, ਪਰ ਇਹ ਨਹੀਂ ਲੱਭਿਆ। ਇਹ ਕਿੱਥੇ ਚਲਾ ਗਿਆ? ਆਪਣੇ ਬਹੁਤ ਹੀ ਪਿਆਰੇ ਦੋਸਤ ਕਰਨਲ ਗਦਾਫੀ ਕੋਲੇ ਲੀਬੀਆ ਦੇ ਵਿੱਚ। ਉੱਥੇ ਸਾਲ ਡੇਢ ਸਾਲ ਰਿਹਾ। ਉਸ ਤੋਂ ਬਾਅਦ ਇਹ ਸਾਊਦੀ ਅਰੇਬੀਆ ਚਲਿਆ ਗਿਆ, ਜਿੱਥੇ ਇਸ ਦੀ ਜੱਦਾ ਦੇ ਵਿੱਚ ਦੋ ਹਜ਼ਾਰ ਤਿੰਨ ਦੇ ਵਿੱਚ ਮੌਤ ਹੋਈ। ਸੋ ਇਸ ਤਰ੍ਹਾਂ ਦੇ ਨਾਲ ਮਨੁੱਖ ਜਿਹੜਾ ਹੈਗਾ ਕਦੋਂ ਹੈਵਾਨ ਬਣ ਜਾਂਦਾ ਹੈ, ਉਹ ਪਤਾ ਹੀ ਨਹੀਂ ਲੱਗਦਾ। ਸੋ ਇਹ ਦੁਨੀਆ ਦਾ ਪਹਿਲਾ ਉੱਚ ਅਹੁਦੇ 'ਤੇ ਤੈਨਾਤ ਵਿਅਕਤੀ ਸੀ ਜਿਹੜਾ ਕਿ ਇੱਕ ਆਦਮਖੋਰ ਸੀ। ਇਹ ਸੀ ਈਦੀ ਅਮੀਨ ਦੀ ਸਟੋਰੀ ਕਿ ਕਿਹਦੇ ਕਿਵੇਂ ਉਹ ਆਦਮਖੋਰ ਬਣਿਆ ਅਤੇ ਕਿਵੇਂ ਉਸ ਦਾ ਅੰਤ ਹੋਇਆ। ਜਦੋਂ ਉੱਨੀ ਸੌ ਉਣਾਸੀ 'ਚ ਦੇਸ਼ ਈਦੀ ਅਮੀਨ ਤੋਂ ਛੁੱਟਿਆ ਤਾਂ ਸਾਰੇ ਦੇਸ਼ ਦੇ ਵਿੱਚ ਇੰਨੀ ਜ਼ਿਆਦਾ ਖੁਸ਼ੀ ਦੀ ਲਹਿਰ ਦੌੜੀ ਕਿ ਲੋਕ ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਸਨ ਕਿ ਅਸੀਂ ਈਦੀ ਅਮੀਨ ਦੇ ਤਾਨਾਸ਼ਾਹੀ ਰਾਜ ਤੋਂ ਸਾਡਾ ਛੁਟਕਾਰਾ ਹੋ ਗਿਆ ਹੈ। ਅੱਜ ਜੇਕਰ ਤੁਸੀਂ ਯੁਗਾਂਡਾ ਨੂੰ ਦੇਖਣਗੇ ਤਾਂ ਉਸ ਸਮੇਂ ਤੋਂ ਬਾਅਦ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਉਸਨੇ ਤਰੱਕੀ ਕੀਤੀ ਹੈ, ਬਕਾਇਦਾ ਲੋਕਤੰਤਰੀ ਪ੍ਰਣਾਲੀ ਉੱਥੇ ਚੱਲਦੀ ਹੈ। ਇਹ ਸੀਗੀ ਵੀ ਈਦੀ ਅਮੀਨ ਦੀ ਲਾਈਫ ਸਟੋਰੀ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵਧੀਆ ਜਾਣਕਾਰੀ, ਇਤਿਹਾਸਕ ਜਾਣਕਾਰੀ ਅਸੀਂ ਦਿੰਦੇ ਰਹਾਂਗੇ। ਉਹਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਵਧੀਆ ਤੋਂ ਵਧੀਆ ਜਾਣਕਾਰੀ ਤੁਹਾਨੂੰ ਅਸੀਂ ਦੇ ਸਕੀਏ।